ਤੁਸੀਂ ਖਿਡੌਣੇ ਟੁੱਟਦੇ ਵੇਖੇ ਹੋਣਗੇ। ਤੁਸੀਂ ਅਕਸਰ ਅਸੀਂ ਬੈਠੇ ਕਹਿੰਦੇ ਉਹ ਤਾਰਾ ਟੁੱਟ ਗਿਆ, ਪਰ ਸੁਰ ਟੁੱਟਦਾ ਪਹਿਲੀ ਵਾਰ ਵੇਖਿਆ ਹੋਣਾ। ਅੱਜ ਪੰਜਾਬ ਦਾ ਇੱਕ ਸੁਰ ਟੁੱਟ ਗਿਆ, ਸੰਗੀਤ ਦਾ ਇੱਕ ਸੁਰ ਟੁੱਟ ਗਿਆ। ਜੇ ਕੋਈ ਸਲੀਮ ਭਾਜੀ ਦੇ ਘਰਾਣੇ ਨੂੰ ਕੋਈ ਪੁੱਛੇ ਨਾ ਵੀ ਸੁਰ ਕਿੰਨੇ ਹੁੰਦੇ ਆ, ਸੱਤ ਨਹੀਂ ਕਹਿਣਗੇ, ਉਹ ਛੇ ਕਹਿਣਗੇ ਤਾਂ ਤਾਂ ਚੰਗੀ ਗੱਲ ਆ, ਕਿਉਂਕਿ ਇੱਕ ਸੁਰ ਟੁੱਟ ਚੁੱਕਿਆ ਪੰਜਾਬ ਦਾ। ਔਰ ustad puran shah koti ਜਿਹਨੇ ਲੱਖਾਂ ਗਵੱਈਏ ਪੈਦਾ ਕੀਤੇ ਆ, ਜਿਹੜੇ ਉਹਦੇ ਕੋਲ ਸ਼ਾਗਿਰਦ ਸਿੱਖਣ ਆਉਂਦੇ ਸੀ ਉਹ ਤਾਂ ਹੈ ਹੀ ਹੈ, ਉਹਨਾਂ ਨੇ ਅੱਗੇ ਜਿਹੜੇ ਪੈਦਾ ਕੀਤੇ ਉਹ ਵੀ ਸਿਰਾ ਉਹਨਾਂ ਨੂੰ ਜਾਂਦਾ। ਔਰ ਅੱਜ ਅੰਤਿਮ ਅਰਦਾਸ ਤੇ ਲੱਖਾਂ ਦਾ ਇਕੱਠ ਜੋ ਠਾਠਾ ਮਾਰਦਾ ਇੱਥੇ ਪਹੁੰਚਿਆ, ਮੈਂ ਸਭ ਦਾ ਨਿੱਘੀ ਜੀ ਆਇਆਂ ਕਰਦਾ ਔਰ ਆਸ ਕਰਦੇ ਹਾਂ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਕਿ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੋ, ਜਿਹੜੀ ਰੂਹ ਉਹਨਾਂ ਦੇ ਚਰਨਾਂ 'ਚ ਪਹੁੰਚੀ ਹੈ ਤੇ ਉਹਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣਾ। ਔਰ ਜਿੰਨੇ ਵੀ ਤੁਸੀਂ ਪੱਤਰਕਾਰ, ਜਿੰਨੇ ਵੀ ਭਰਾ, ਕਿਉਂਕਿ ਤੁਹਾਡਾ ਵੀ ਬਹੁਤ ਵੱਡਾ ਇੱਕ ਸਿਹਰਾ ਜਾਂਦਾ ਹੈ। ਤੁਸੀਂ, ਮੈਂ ਦਾਅਵੇ ਨਾਲ ਕਹਿਣਾ ਮਹਾਰਾਜ, ਕੋਈ ਮੰਨੇ ਜਾਂ ਨਾ ਮੰਨੇ, ਲੋਕੀ ਅਕਸਰ ਕਲਾਕਾਰਾਂ ਨੂੰ ਮਾੜਾ ਵੀ ਕਹਿੰਦੇ ਆ, ਗਾਲਾਂ ਵੀ ਦਿੰਦੇ ਆ, ਇਹਨਾਂ ਨੇ ਇਹ ਕਰਤਾ ਫਲਾਣਾ, ਪਰ ਜੇ ਪੱਤਰਕਾਰਤਾ ਨਾ ਹੁੰਦੀ ਤੇ ਸ਼ਾਇਦ ਆ ਜਿਹੜੇ ਅੱਜ ਕਲਾਕਾਰ ਅੰਦਰ ਜਾ ਕੇ ਫੋਟੋਆਂ ਕਰਾ ਰਹੇ, ਇਹ ਕਲਾਕਾਰ ਕਲਾਕਾਰ ਨਾ ਹੁੰਦੇ ਜੇ ਤੁਹਾਡਾ ਕਿਤੇ ਸਿਰ ਤੇ ਹੱਥ ਨਾ ਹੁੰਦਾ ਕਿਸੇ ਦੇ। ਤੇ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਜੇ ਕਿਸੇ ਨੇ ਤੁਹਾਨੂੰ ਇੱਥੇ ਵੱਧ ਘੱਟ ਬੋਲਿਆ ਹੋਵੇ, ਉਹ ਸਾਰਿਆਂ ਵੱਲੋਂ ਮੈਂ ਤੁਹਾਡੇ ਕੋਲ ਮਾਫੀ ਚਾਹੁੰਦਾ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਰੱਖੇ, ਨੇਕੀਆਂ ਬਖਸ਼ੇ, ਜਿਉਂਦੇ ਵਸਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।